ਫ੍ਰਿਜ਼ਨੋ ਤੋਂ ਆ। ਫ੍ਰਿਜ਼ਨੋ 'ਚ ਇੱਕ ਦਹਾਕਾ ਪਹਿਲਾਂ, ਦਸ ਸਾਲ ਪਹਿਲਾਂ ਇੱਕ ਪੰਜਾਬੀ ਆਪਣਾ ਗੁਰਚਰਨ ਸਿੰਘ ਗਿੱਲ ਦਾ ਨਾਮ ਦਾ ਬੰਦਾ, ਇਹ ਇੱਕ ਲਿਕਰ ਸਟੋਰ ਦੇ ਉੱਤੇ ਕੰਮ ਕਰਦਾ ਸੀ ਮਾਰਕੀਟ ਤੇ, ਸ਼ੀਲਡ ਐਕਸਪ੍ਰੈਸ ਮਾਰਕੀਟ ਤੇ, ਜਦੋਂ ਇਸ ਨੂੰ ਚਾਕੂ ਮਾਰ ਕੇ ਮਾਰ ਦਿੱਤਾ ਗਿਆ ਸੀ। ਹੁਣ ਕਹਿੰਦੇ ਵੀ ਦਸਾਂ ਸਾਲਾਂ ਬਾਅਦ ਜਿਹੜਾ ਕਿੱਲਰ ਸੀ, ਜਿਸ ਨੇ ਇਹਨੂੰ ਚਾਕੂਆਂ ਨਾਲ ਮਾਰਿਆ ਸੀ ਲੁੱਟਣ ਲਈ, ਉਸ ਨੂੰ ਮੋਡੈਸਟੋ ਦੀ ਪੁਲਿਸ ਨੇ ਜਿਹੜਾ ਆ ਅਰੈਸਟ ਕੀਤਾ ਹੈਗਾ। ਫ੍ਰਿਜ਼ਨੋ ਪੁਲਿਸ ਦੀ ਚੀਫ ਮਿੰਡੀ ਕੈਸਟੋ ਨੇ ਇਹ ਕਿਹਾ ਵੀ ਜਿਹੜਾ ਗੁਰਚਰਨ ਸਿੰਘ ਗਿੱਲ ਬਹੁਤ ਹੀ ਹਾਰਡ ਵਰਕਿੰਗ ਜਿਹੜਾ ਬੰਦਾ ਸੀਗਾ, ਆਪਣੇ ਬੇਟੀ ਦੇ ਵਿਆਹ ਦੇ ਲਈ ਉਹ ਕੰਮ ਕਰਦਾ ਸੀ ਪੈਸੇ ਬਣਾਉਣ ਦੇ ਲਈ, ਤੇ ਨਾਲ ਉਹਦਾ ਮੁੰਡਾ ਜਿਹੜਾ ਇੱਕ ਮੈਡੀਕਲ ਸਕੂਲ ਦੇ ਵਿੱਚ ਜਾਂਦਾ ਸੀ ਨੇਬਰਹੁੱਡ ਦੇ ਵਿੱਚ, ਤੇ ਬਹੁਤ ਸਾਰੇ ਜਿਹੜੇ ਕਸਟਮਰ ਉਹਨੂੰ ਪਸੰਦ ਕਰਦੇ ਸੀ। ਪਰ ਇਹ ਜੋ ਬੰਦਾ ਅਰੈਸਟ ਕੀਤਾ ਗਿਆ ਹੈਗਾ ਆ, ਕਹਿੰਦੇ ਭਈ ਇਹ California department of justice the help ਦੇ ਨਾਲ ਹੀ ਹੋਇਆ, ਕਿਉਂਕਿ ਕਿਤੇ ਨਾ ਕਿਤੇ ਉਹਦੇ ਜਿਹੜੇ ਫਿੰਗਰਪ੍ਰਿੰਟਸ ਆ ਉਹ ਹੁਣ ਦਸਾਂ ਸਾਲਾਂ ਬਾਅਦ ਮੈਚ ਕੀਤੇ ਹੈਗੇ ਆ। ਰੋਜ਼ਨ ਵਰਗਰ ਨਾਮ ਦਾ ਇਹ ਬੰਦਾ ਉਸ ਟਾਈਮ ਦੇ ਉੱਤੇ ਪੰਦਰਾਂ ਸਾਲਾਂ ਦਾ ਸੀ, ਜਿਸ ਟਾਈਮ ਦੇ ਉੱਤੇ ਇਸ ਨੇ ਗਿਆਰਾਂ ਵਾਰ ਕਹਿੰਦੇ ਭਈ ਚਾਕੂ ਮਾਰੇ ਗੁਰਚਰਨ ਗਿੱਲ ਦੇ ਉੱਤੇ, ਤੇ ਉਹਦੀ ਜਿਹੜੀ ਆ ਉਸ ਟਾਈਮ ਦੇ ਉੱਤੇ ਮੌਤ ਹੋ ਗਈ ਸੀ। ਸੋ ਉਹਨਾਂ ਦਾ ਪਰਿਵਾਰ ਕਹਿੰਦਾ ਵੀ ਆਫਟਰ ਆਲ ਸਾਨੂੰ ਹੁਣ ਦਸਾਂ ਸਾਲਾਂ ਬਾਅਦ ਜਿਹੜਾ ਆ ਇਹ ਜਸਟਿਸ ਮਿਲੂਗਾ, ਤੇ ਜੇ ਉਹਨੂੰ ਐਜ਼ ਏ ਅਡਲਟ ਟਰਾਈ ਕੀਤਾ ਗਿਆ ਤੇ ਛੱਬੀ ਸਾਲਾਂ ਦੀ ਜਿਹੜੀ ਉਹਨੂੰ ਸਜ਼ਾ ਆ ਬਿਹਾਈਂਡ ਬਾਰ ਹੋਊਗੀ।
ਠੀਕ, ਅਠਾਹਠ ਸਾਲ ਸੀ ਉਸ ਟਾਈਮ ਦੇ ਔਰ ਗੁਰਚਰਨ ਸਿੰਘ ਗਿੱਲ ਹੁਣਾਂ ਦੀ। ਇਹ ਕੋਲਡ ਕੇਸ ਸੀਗਾ, ਇਹ ਇਹ ਇੱਕ ਵੱਖਰੇ ਕੇਸ ਦੇ ਵਿੱਚ ਫੜਿਆ ਗਿਆ ਤੇ ਉਸ ਤੋਂ ਬਾਅਦ ਚ ਜਿੱਦਾਂ ਹਰਜੋਤ ਸਿੰਘ ਜੀ ਨੇ ਦੱਸਿਆ ਵੀ ਉਹਦੇ ਫਿੰਗਰਪ੍ਰਿੰਟ ਮੈਚ ਜਿਹੜੇ ਹੋਏ, ਤਾਂ ਫਿਰ ਇਹਨੂੰ ਉਸ ਮਾਮਲੇ ਦੇ ਵਿੱਚ ਵੀ ਹੁਣ ਚਾਰਜ ਕੀਤਾ ਗਿਆ ਆ। ਸੋ ਅਟਾਰਨੀ ਜਨਰਲ ਰੌਬ ਮੋਂਟਾ ਹੁਣਾਂ ਨੇ ਦੱਸਿਆ ਵੀ ਇਹ ਜਿਹੜਾ ਦੋ ਹਜ਼ਾਰ ਸੋਲਾਂ ਦਾ ਕੋਲਡ ਕੇਸ ਸੀਗਾ, ਹੋਮਿਸਾਈਡ ਕੇਸ, ਉਸ ਦੇ ਵਿੱਚ ਇਹ ਗੱਲ ਆਈ ਆ। ਫਰੈਜ਼ਨੋ ਕਾਉਂਟੀ ਦੇ ਜਿਹੜੇ ਡਿਸਟ੍ਰਿਕਟ ਅਟਾਰਨੀ ਲਿਜ਼ਾ ਸਮਿਟ ਕੈਂਪ ਆ, ਉਹਨਾਂ ਨੇ ਕਿਹਾ ਵੀ ਅੱਜ ਅਸੀਂ ਅਨਾਉਂਸ ਕਰ ਰਹੇ ਹਾਂ ਕ੍ਰਿਮੀਨਲ ਚਾਰजेस ਇਸ ਜਿਹੜੇ ਉਹ ਮਾਮਲੇ ਦੇ ਵਿੱਚ। ਕਹਿੰਦੇ ਵੀ Mister Gill victim of senseless and violent act ਦਾ ਸ਼ਿਕਾਰ ਸੀਗੇ, ਇਹ ਵਿਕਟਮ ਸੀਗੇ, ਤੇ ਜਿੱਦਾਂ ਤੁਸੀਂ ਦੱਸਿਆ ਵੀ ਇੱਕ ਦਹਾਕਾ ਤੋਂ ਵੱਧ ਦਾ ਵਕਤ ਜਿਹੜਾ ਉਹ ਹੋਇਆ ਸੀ। ਨਵੇਂ ਸਾਲ ਵਾਲੇ ਦਿਨ ਲੋਕਾਂ ਨੂੰ ਹੁੰਦਾ ਵੀ ਨਵਾਂ ਸਾਲ ਵਧੀਆ ਚੜੂਗਾ, ਪਰ ਇਹਨਾਂ ਦੇ ਲਈ, ਇਹਨਾਂ ਦੇ ਪਰਿਵਾਰ ਦੇ ਲਈ ਬੜਾ ਕਲਹਿਣਾ ਉਹ ਸਾਲ ਚੜਿਆ ਸੀਗਾ ਦੋ ਹਜ਼ਾਰ ਸੋਲਾਂ ਦਾ, ਜਦ ਉਹਨਾਂ ਦਾ ਉੱਥੇ ਕੰਮ ਕਰਦੇ ਹੋਏ ਕਤਲ ਜਿਹੜਾ ਉਹ ਕਰ ਦਿੱਤਾ ਗਿਆ ਸੀਗਾ। ਸੋ ਸਟੈਨੀਸਲਸ ਕਾਉਂਟੀ ਦੇ ਵਿੱਚ ਗ੍ਰਿਫਤਾਰ ਹੋਣ ਤੋਂ ਬਾਅਦ ਚ ਜਦ ਇਹਦੇ ਫਿੰਗਰਪ੍ਰਿੰਟ ਹੋਏ ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਮੈਚ ਕੀਤਾ ਗਿਆ ਹੈਗਾ।